ਜਿਹਦੀ ਪਲੇਅਰ ਦੀ ਚਾਬੀ ਗੁਆਚੀ ਆ ਮੇਰਾ ਭਰਾ, ਜੇ ਕਿਸੇ ਨੂੰ ਮਿਲੀ ਆ ਤਾਂ ਜਿਹੜੀ ਜ਼ਰੂਰ ਪੁੱਜਦੀ ਕਰ ਦੇਵੇ।
ਵਾਹ ਤੇਰੇ Manvi ਵਾਲਿਆ, ਕਮਾਲ ਹੀ ਕਰ ਦਿੱਤੀ ਮੁੰਡੇ ਨੇ। ਪਰ ਇਹ ਹੈ ਸੋਹਣਾ ਮੁਕਾਬਲਾ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਪਰ ਸਾਹਮਣੇ ਫੇਰ ਕਹਿੰਦੇ ਮੇਰੇ ਵੀਰੋ ਗੁਰੀ ਕਹਿੰਦੇ ਮੁੰਡਾ, ਲਓ ਚੋਪੜੀ ਕਹਿੰਦੇ ਪਰਿਵਾਰ ਦਾ, ਤੇ ਅੱਜ ਦੁਨੀਆ ਕਹਿੰਦੇ ਸਰਨਾਮੀ ਪੁੱਛਦੀ ਹੈ। ਲਓ ਸਾਹਮਣੇ ਫੇਰ ਮੁੰਡਾ ਕਹਿੰਦੇ ਤਿਆਰ ਹੈ, ਦੋਨੋਂ ਕਹਿੰਦੇ ਮੇਰੇ ਵੀਰੋ ਖਿਡਾਰੀ ਇੱਕੋ ਜਿੱਕੀਆਂ ਕਹਿੰਦੇ ਉਮਰਾਂ ਦੇ ਖਿਡਾਰੀ ਹੈ। ਸਾਹਮਣੇ ਉਹ ਬੱਲੇ ਬੱਲੇ ਬੱਲੇ, ਵਾਹ ਓ ਤੇਰੇ,
ਬੱਲੇ ਓ ਤੇਰੇ ਮੁੰਡਿਆ। ਇਹਦੇ ਸਕੋਰ ਦੱਸੋ ਜੀ ਮੁੰਡੇ ਦੇ।
Manvi ਦੀ ਕਹਿੰਦੇ ਧਰਤੀ ਦਾ ਮੁੰਡਾ ਕਹਿੰਦੇ ਸਾਹਮਣੇ ਗੁਰੀ ਹੈ ਖੇਡ ਦੇ ਗਰਾਊਂਡ ਦੇ ਵਿੱਚ, ਪਰ ਫੇਰ ਕਹਿੰਦੇ ਕੁਸ਼ਤੀ ਵੱਡੀ ਹੈ।
ਵਾਹ ਵਾਹ।
ਲਓ ਜੀ, ਜੇ ਮੁੰਡਾ ਕਹਿੰਦੇ 100 ਮਾਰਦਾ ਤਾਂ 500 ਰੁਪਏ ਦੇ ਵੱਡੇ ਇਨਾਮ ਦਿੱਤੇ ਜਾਣੇ ਨੇ। ਵਾਹ ਓ ਮੁੰਡਿਆ। ਲੈ ਵੀ Manvi ਵਾਲਿਆ, 2 ਰਨ ਪਿੱਛੇ ਆ, ਰਨ 100 ਹੋ ਜਾਣਾ, ਰਨ ਜਿਹੜਾ 100 ਹੋ ਜਾਣਾ।
ਆਪ ਹੀ।
ਵਾਹ!
ਇੰਨਾ ਨਹੀਂ ਮੈਨੂੰ ਕਾਰਵਾਈ ਕਰਨੀ।
ਇੱਧਰ ਰੱਖ।
ਸ਼੍ਰੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਕਹਿੰਦੇ ਰੂਪੋ ਵਾਲੀ ਪਿੰਡ ਤੋਂ, ਰੂਪੋ ਵਾਲੀ ਦਾ ਰਾਣਾ ਕਹਿੰਦੇ ਲਾਈਵ ਮੁਕਾਬਲੇ ਤੱਕ ਰਿਹਾ ਹੈ ਤੇ ਉਹਨੇ ਗੁਰੀ ਦੇ ਲਈ ਕਹਿੰਦੇ ਲਾਈਨਾਂ ਜਿਹੜੀਆਂ ਲਿਖ ਕੇ ਭੇਜੀਆਂ ਨੇ ਤੇ ਖਿਤਾਬ ਕਹਿੰਦੇ ਸ਼ੁਭਮਨ ਗਿੱਲ ਦਾ ਦਿੱਤਾ ਮੁੰਡੇ ਨੂੰ ਕਿ ਸੇਮ ਕੱਦ ਕਾਠ ਵੇਖੋ, ਸੇਮ ਗੋਰੇ ਰੰਗ ਦਾ, ਬੌਲਰਾਂ ਦੀ ਜਾਨ ਸੇਮ ਸੂਲੀ ਉੱਤੇ ਟੰਗਦਾ, ਖੜਾ ਖੜਾ ਸ਼ਾਟ ਮਾਰੇ ਭੋਰਾ ਵੀ ਨਹੀਂ ਹਿੱਲਦਾ, ਕਿ ਗੱਭਰੂ ਭੁਲੇਖਾ ਪਾਉਂਦਾ ਸ਼ੁਭਮਨ ਗਿੱਲ ਦਾ। ਲੌਗ ਔਨ ਲੌਗ ਆਫ ਸੋਹਣੇ ਸ਼ਾਟ ਲਾਉਂਦਾ ਏ, ਸ਼ਾਟ ਵਿੱਚ ਬਾਲ ਆਵੇ ਕਹਿੰਦੇ ਗੁਰੀ ਸਿਰਾਂ ਤੋਂ ਟਪਾਉਂਦਾ ਏ। ਬੜੀ ਹੀ ਬੇਰਹਿਮੀ ਨਾਲ ਬੌਲਰਾਂ ਨੂੰ ਛਿੱਲਦਾ, ਰੂਪੋ ਵਾਲੀ ਦਾ ਰਾਣਾ ਕਹਿੰਦਾ ਗੱਭਰੂ ਭੁਲੇਖਾ ਪਾਉਂਦਾ ਸ਼ੁਭਮਨ ਗਿੱਲ ਦਾ। ਇਹ ਕਹਿੰਦੇ Manvi ਵਾਲੇ ਗੁਰੀ ਦੇ ਲਈ ਕਹਿੰਦੇ ਖਿਤਾਬ ਅੱਜ ਸ਼ੁਭਮਨ ਗਿੱਲ ਨੂੰ ਕਹਿੰਦੇ ਦਿੱਤੇ ਗਏ ਹੈ। ਧੰਨਵਾਦ ਹੈ ਇਹਨਾਂ ਸਾਰੇ ਖਿਡਾਰੀਆਂ ਦਾ।